Ludhiana district bar association ਦੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਮੰਗਾਂ ਅੱਜ ਪੂਰੀਆਂ ਹੋ ਗਈਆਂ ਨੇ। ਤਾਂ ਦੱਸ ਦਈਏ ਕਿ ਜਿਸ ਨੂੰ ਲੈ ਕੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਵਕੀਲਾਂ 'ਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਜਿਸ ਦੀ ਵਕੀਲ ਭਾਈਚਾਰੇ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਅਤੇ ਦੱਸਿਆ ਗਿਆ ਹੈ ਕਿ ਲੁਧਿਆਣਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ 'ਚ ਦੋ ਜੁਡੀਸ਼ੀਅਲ ਕੰਪਲੈਕਸ ਜੁਆਇਨ ਕੀਤੇ ਗਏ ਨੇ ਅਤੇ ਉਸ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਦੋ ਲਿਫਟਾਂ ਵੀ ਲਗਵਾਈਆਂ ਜਾ ਰਹੀਆਂ ਨੇ। ਤਾਂ ਇਸ ਦੇ ਨਾਲ ਕਈ ਹੋਰ ਜਿਹੜੀ ਕਾਫੀ ਲੰਬੇ ਸਮੇਂ ਤੋਂ ਮੰਗਾਂ ਵਕੀਲ ਭਾਈਚਾਰੇ ਦੀ ਰੁਕੀਆਂ ਹੋਈਆਂ ਸਨ, ਉਸ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਮਲਟੀ ਸਟੋਰੀ ਪਾਰਕਿੰਗ ਨੂੰ ਲੈ ਕੇ ਵੀ ਵਕੀਲ ਭਾਈਚਾਰੇ ਵੱਲੋਂ ਕਮੇਟੀ ਸਾਹਮਣੇ ਆਪਣੀਆਂ ਮੰਗਾਂ ਰੱਖੀਆਂ ਜਾਣਗੀਆਂ। ਇਸ ਦੇ ਨਾਲ ਹੀ ਵਕੀਲਾਂ ਦਾ ਹੋਰ ਕੀ ਕਹਿਣਾ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਸੁਣਾ ਦਿੰਦੇ ਹਾਂ।
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਵਿੱਚ joining of two judicial complex, ਜਿਸ ਦਾ ਕੰਮ ਸਟਾਰਟ ਹੋ ਚੁੱਕਾ ਹੈਗਾ, ਉਸ ਦੇ ਸੰਬੰਧ ਵਿੱਚ ਇੱਕ ਸੈਲੀਬ੍ਰੇਸ਼ਨ ਜਿਹੜੀ ਹੈਗੀ ਹੈ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਉਹ ਕਰ ਰਹੀ ਹੈਗੀ ਹੈ, along with the judicial officers, ਜਿਨ੍ਹਾਂ ਨੇ ਕਿ ਬਹੁਤ ਹੀ ਸਿੰਸੀਅਰ ਐਫਰਟਸ ਔਰ ਜਿਹੜੇ ਮੈਂਬਰਸ ਨੇ ਵੀ ਜਿਨ੍ਹਾਂ ਨੇ ਸਾਡੇ ਸਿੰਸੀਅਰ ਐਫਰਟਸ ਕੀਤੇ, ਉਹਨਾਂ ਦਾ ਧੰਨਵਾਦ ਕਰਨ ਵਾਸਤੇ। ਔਰ ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਇਸ ਰਿਗਾਰਡਿੰਗ ਅੱਜ ਅਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਵਿੱਚ ਰੱਖਿਆ ਗਿਆ। ਇਸ ਤੋਂ ਇਲਾਵਾ ਅਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀਆਂ ਹੋਰ ਮੰਗਾਂ ਜਿਹੜੀਆਂ ਕਿ Honourable Building Committee Punjab and Haryana ਤੋਂ ਅਪਰੂਵ ਹੋ ਚੁੱਕੀਆਂ, ਜਿਵੇਂ ਕਿ with regard to construction of new chamber complex ਔਰ ਮਲਟੀ ਸਟੋਰੇਡ ਪਾਰਕਿੰਗ, ਉਸ ਦਾ ਵੀ ਅਸੀਂ ਅੱਜ ਰਿਕੁਐਸਟ ਕਰਾਂਗੇ ਜੱਜ ਸਾਹਿਬ ਨੂੰ ਕਿ ਜਿਹੜਾ ਹੈਗਾ ਉਹਦਾ ਵੀ ਕੰਮ ਜਿਹੜਾ ਹੈਗਾ ਉਹ ਜਲਦੀ ਸਟਾਰਟ ਕਰਾਇਆ ਜਾਵੇ।
ਹੋਰ ਕਿਸ ਤਰ੍ਹਾਂ ਦੇ ਕੰਮ ਜਿਹੜੇ ਲੈ ਕੇ ਆ ਰਹੇ ਹੋ? ਨਵੀਂ ਟੀਮ ਤੋਂ ਬਾਅਦ ਹੁਣ ਕਾਰਜ ਸ਼ੁਰੂ ਹੋ ਗਏ ਨੇ, ਹੋਰ ਕਿਸ ਤਰ੍ਹਾਂ ਦੇ ਕੰਮ ਲੈ ਕੇ ਆ ਰਹੇ ਹੋ?
ਕਿਹੜਾ?
ਹੋਰ ਕਿਸ ਤਰ੍ਹਾਂ?
ਉਹ ਕਾਫੀ ਸਮਾਂ ਤੋਂ ਜਿਹੜਾ ਹੈਗਾ ਉਹ ਜਿਹੜੇ ਪੈਂਡਿੰਗ ਕੰਮਾਂ 'ਚ, ਜਿਵੇਂ ਕਿ ਲਾਇਰਸ ਦੇ ਜਿਹੜੇ ਚੈਂਬਰਸ ਹੈਗੇ ਨੇ, ਉਹ ਤਕਰੀਬਨ ਦੋ ਹਜ਼ਾਰ ਨੌ ਤੋਂ ਬਾਅਦ ਕੰਸਟਰਕਸ਼ਨ ਨਹੀਂ ਹੋਏ ਨੇ ਔਰ ਜਿਹਦੀ ਕਿ ਨੀਡ ਬਹੁਤ ਜ਼ਿਆਦਾ ਹੈਗੀ ਹੈ। ਤੁਹਾਨੂੰ ਤੁਸੀਂ ਵੀ ਆਉਂਦੇ ਹੋ ਇੱਥੇ ਕੋਰਟ ਕੰਪਲੈਕਸ 'ਚ ਤਾਂ ਸਾਰਿਆਂ ਦਾ ਹੀ ਤਕਰੀਬਨ ਆਉਂਦੇ ਨੇ। ਔਰ ਇੱਥੇ ਇੱਕ ਤੁਸੀਂ ਦੇਖੀ ਹੋਣੀ ਕਿ ਪਾਰਕਿੰਗ ਦੀ ਸਮੱਸਿਆ ਬਹੁਤ ਹੈਗੀ ਹੈ। ਸਾਨੂੰ ਜੱਜ ਸਾਹਿਬ ਨੇ ਡੇਢ ਏਕੜ ਜਗ੍ਹਾ ਜਿਹੜੀ ਹੈਗੀ ਹੈ ਉਹ ਪ੍ਰੋਵਾਈਡ ਕਰਾ ਦਿੱਤੀ ਹੈਗੀ ਹੈ, ਜਿਹੜਾ ਕਿ ਉੱਥੇ ਕਬਾੜ ਖਾਨਾ, ਮਾਲ ਖਾਨਾ ਜਾਂ ਬਣਿਆ ਹੋਇਆ ਸੀਗਾ, ਉਹਨੂੰ ਡਿਮੋਲਿਸ਼ ਕਰਾ ਕੇ ਉਹ ਖਾਨਾ ਜਗ੍ਹਾ ਉਹਨਾਂ ਨੇ ਅਵੇਲੇਬਲ ਕਰਾ ਦਿੱਤੀ ਹੈ ਔਰ ਸ਼ਾਰਟਲੀ ਉਹਦਾ ਵੀ ਕੰਮ ਸ਼ੁਰੂ ਕਰ ਦਿੱਤਾ ਜਾਏਗਾ।
Advocate Parminderpal Singh Ladi, secretary D B A LUDHIANA। ਸਾਡੇ ਜਦੋਂ ਅਸੀਂ ਇਲੈਕਸ਼ਨਾਂ ਲੜੀਆਂ ਸੀ, ਸਾਡੇ ਮੁੱਦੇ ਵੀ ਸੀਗੇ, ਵਕੀਲਾਂ ਦੀਆਂ ਡਿਮਾਂਡ ਵੀ ਸੀਗੀਆਂ ਕਿ ਜਿਹੜੇ ਦੋ ਜੁਡੀਸ਼ੀਅਲ ਕੰਪਲੈਕਸ ਨੇ, ਇੱਕ ਜੁਡੀਸ਼ੀਅਲ ਕੰਪਲੈਕਸ ਨਵਾਂ ਬਣਿਆ, ਦੋਨਾਂ ਦੀ ਆਪਸ ਵਿੱਚ ਜੁਆਇਨਿੰਗ ਨਹੀਂ ਸੀ। ਵਕੀਲਾਂ ਨੂੰ ਬਹੁਤ ਦਿੱਕਤ ਆ ਰਹੀ ਸੀ, ਕਿਉਂਕਿ ਵਕੀਲ ਜੇ ਛੇਵੀਂ ਮੰਜ਼ਿਲ ਤੇ ਇਸ ਇਸ ਬਿਲਡਿੰਗ, ਪੁਰਾਣੀ ਬਿਲਡਿੰਗ 'ਚ ਹੁੰਦੇ ਸੀ, ਤਾਂ ਪਹਿਲਾਂ ਛੇ ਮੰਜ਼ਿਲਾਂ ਥੱਲੇ ਜਾਣੀਆਂ ਪੈਂਦੀਆਂ ਸੀ, ਫਿਰ ਛੇ ਮੰਜ਼ਿਲਾਂ ਉੱਪਰ ਜਾਣਾ। ਹੁਣ with the sincere efforts of Acting Chief Justice Punjab and Haryana High Court G S Sandhawalia ji, Honourable Session ਜੱਜ ਸਾਹਿਬ, ਇੰਟਾਇਰ ਟੀਮ ਆਫ ਐਗਜ਼ੈਕਟਿਵ ਦੋ ਹਜ਼ਾਰ ਤੇਈ, ਇਹ ਐਫਰਟਸ ਪੂਰੀਆਂ ਹੋ ਗਈਆਂ, ਜੁਆਇਨਿੰਗ ਸਟਾਰਟ ਹੋ ਗਈ ਹੈ। ਸ਼੍ਰੀ ਹਰਪਾਲ ਚੀਮਾ ਜੀ, ਫਾਈਨੈਂਸ ਮਿਨਿਸਟਰ ਪੰਜਾਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਢਾਈ ਕਰੋੜ ਰੁਪਇਆ ਇਸ ਇਹਦੇ ਲਈ ਰਿਲੀਜ਼ ਕਰ ਰਿਹਾ। ਹੁਣ ਛੇ ਦੀਆਂ ਛੇ ਮੰਜ਼ਿਲਾਂ ਦੀ ਜੁਆਇਨਿੰਗ ਵੀ ਹੋ ਰਹੀ ਹੈ, ਦੋ ਲਿਫਟਾਂ ਵੀ ਵਕੀਲਾਂ ਵਾਸਤੇ ਨਵੇਂ ਲੱਗ।
ਮੈਂ Advocate Naveen Sharma, District Bar Association Ludhiana, media coordinator.
ਮੈਂ ਅੱਜ ਡਿਸਟ੍ਰਿਕਟ ਸੈਸ਼ਨ ਜੱਜ ਔਰ ਉਹਨਾਂ ਦੀ ਟੀਮ ਦਾ ਧੰਨਵਾਦ ਕਰਨ ਵਾਸਤੇ ਅਸੀਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਸਾਰੇ ਅਹੁਦੇਦਾਰਾਂ ਨੇ ਔਰ ਮੈਂਬਰਸ ਨੇ ਡਿਸਟ੍ਰਿਕਟ ਬਾਰ ਰੂਮ ਦੇ ਵਿੱਚ ਉਹਨਾਂ ਨੂੰ ਇਨਵਾਈਟ ਕੀਤਾ ਤਾਂ ਕਿ ਉਹਨਾਂ ਦਾ ਧੰਨਵਾਦ ਕਰ ਸਕੀਏ। ਜਿਹੜੀ ਸਾਡੀ ਜੁਡੀਸ਼ੀਅਲ ਕੰਪਲੈਕਸ ਦੀ ਨਵੀਂ ਬਿਲਡਿੰਗ ਆ ਔਰ ਪੁਰਾਣੀ ਬਿਲਡਿੰਗ ਹੈ, ਇਹਦੇ ਵਿੱਚ ਆਪਸ ਦੇ ਵਿੱਚ ਕਨੈਕਟੀਵਿਟੀ ਨਹੀਂ ਸੀ। ਇਹ ਉਪਰਾਲਾ ਜਿਹੜਾ ਸਾਡੇ ਮਾਨਯੋਗ ਜਿਹੜਾ ਡਿਸਟ੍ਰਿਕਟ ਸੈਸ਼ਨ ਜੱਜ ਸਾਹਿਬ ਤੇ ਉਹਨਾਂ ਦੀ ਟੀਮ ਨੇ ਕੀਤਾ ਔਰ ਹਾਈ ਕੋਰਟ ਤੋਂ ਜਿਹੜੇ ਸਾਡੇ ਇੰਸਪੈਕਟਿੰਗ ਜੱਜ ਔਰ ਉਹਨਾਂ ਦੀ ਟੀਮ ਹੈ, ਬਿਲਡਿੰਗ ਕਮੇਟੀ ਨੇ ਸਾਰਾ ਇਨੀਸ਼ੀਏਟਿਵ ਲਿਆ, ਬਜਟ ਪਾਸ ਕੀਤਾ ਔਰ ਇਹਦਾ ਕੰਮ ਹੁਣ ਸ਼ੁਰੂ ਹੋ ਚੁੱਕਾ। ਇਹ ਦੋਨੋਂ ਬਿਲਡਿੰਗਾਂ ਆਪਸ 'ਚ ਜੁਆਇਨ ਹੋ ਜਾਣਗੀਆਂ, ਜਿਹਦੇ ਨਾਲ ਲਿਟੀਗੈਂਟਸ ਨੂੰ ਔਰ ਐਡਵੋਕੇਟਸ ਨੂੰ ਦੋਨਾਂ ਨੂੰ ਫਾਇਦਾ ਹੋਏਗਾ। ਉਹ ਆਪਸ ਦੇ ਵਿੱਚ ਬਹੁਤ ਆਸਾਨੀ ਨਾਲ ਬਿਨਾਂ ਥੱਕੇ ਇਹਨਾਂ ਬਿਲਡਿੰਗਾਂ ਦੇ ਬਿਲਡਿੰਗਸ ਦੇ ਵਿੱਚ ਆਪਣਾ ਕੰਮਕਾਜ ਕਰ ਸਕਣਗੇ। ਸੋ ਅਸੀਂ ਸਾਰੇ ਸਮੂਹ ਵਕੀਲ ਮਿਲ ਕੇ ਡਿਸਟ੍ਰਿਕਟ ਸੈਸ਼ਨ ਜੱਜ ਔਰ ਉਹਨਾਂ ਦੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਸਾਡੀ ਸਹੂਲਤ ਵਾਸਤੇ ਬਹੁਤ ਇਨੀਸ਼ੀਏਟਿਵ ਲਿਆ, ਬੜੀ ਫਾਸਟ ਇਹ ਕੰਮ ਕਰਵਾਇਆ ਔਰ ਇਹ ਕੰਮ ਸ਼ੁਰੂ ਹੋ ਚੁੱਕਾ। ਸਾਰੇ ਸ਼ਹਿਰਵਾਦੀ ਵਾਸੀ ਔਰ ਲਿਟੀਗੈਂਟਸ ਨੂੰ ਵੀ ਇਸ ਚੀਜ਼ ਦੇ ਵਾਸਤੇ ਮੁਬਾਰਕਬਾਦ ਕਿ ਉਹਨਾਂ ਨੂੰ ਜਿਹੜਾ ਸਹੂਲਤ ਮਿਲੇਗੀ। ਧੰਨਵਾਦ।